ਦੰਦੇ ਪਾਣਾ ਮਾਰਚ ਨੂੰ ਤਕਰੀਬਨ 10 ਵਜੇ ਸ਼੍ਰੋਮਣੀ ਅਕਾਲ ਦੇਵੀ ਭਰਤੀ ਸ਼ੁਰੂ ਹੋਣ ਜਾ ਰਹੀ ਹੈ ਅਤੇ ਭਰਤੀ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਗਲਿਆਰਾ ਹੈਗਾ ਉਥੋਂ ਇਹ ਸ਼ੁਰੂ ਕੀਤੀ ਜਾਣੀ ਹੈ ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਬਾਅਦ ਚੜ੍ਹ ਕੇ ਹਿੱਸਾ ਲਵ ਕਿ 2 ਦਸੰਬਰ ਨੂੰ ਸ਼੍ਰੀ ਕਾਲ ਤਕਸਾਲ ਦੀ ਤਸਵੀਰ ਤੋਂ ਪੰਜ ਸਿੰਘ ਸਹਿਬਾਨ ਵੱਲੋਂ ਜੋ ਤੁਗਮਨਾਮਾ ਜਾਰੀ ਕੀਤਾ ਗਿਆ ਸੀ ਉਸ ਦੇ ਵਿੱਚ ਕਮੇਟੀ ਬਣਾਈ ਗਈ ਸੀ ਅਤੇ ਉਸ ਕਮੇਟੀ ਵੱਲੋਂ ਜਸੇਰ ਸਾਹਿਬਾਨ ਦੇ ਆਦੇਸ਼ ਦੇ ਮੁਤਾਬਕ ਇਹ ਭਰਤੀ ਕੀਤੀ ਜਾ ਰਹੀ ਹੈ। ਸੋ ਸਾਰੇ ਤੁਸੀਂ ਵੱਤੜ ਕੇ ਇਸ ਭਰਤੀ ਦੇ ਵਿੱਚ ਜੀਮ ਸ਼ਾਮਲ ਹੋਵੋ। ਅਤੇ ਉਹਦੇ ਨਾਲ ਹੀ ਇੱਕ ਨੰਬਰ ਜਾਰੀ ਕਰ ਰਹੇ ਹਾਂ ਅਸੀਂ। ਜਿੱਤੇ ਤੁਸੀਂ ਮਿਸ ਕਾਲ ਕਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਨੂੰ ਸਪਰ ਕੀਤਾ ਜਾਊਗਾ। ਇਹ ਨੰਬਰ ਹੈਗਾ 0172 5201704 ਮੈਂ ਦੁਬਾਰਾ ਫਿਰ ਬੋਲਦਾ ਨੰਬਰ 01725201704 ਕਿਉਂਕਿ ਜੇ ਤੁਸੀਂ ਇਸ ਨੰਬਰ ਤੇ ਮਿਸਕਲ ਮਾਰੋਗੇ ਤਾਂ ਆਪਣੇ ਆਪ ਸਾਡੇ ਦਫ਼ਤਰ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਜਾਊਗਾ ਤੁਹਾਡਾ ਨੰਬਰ ਅਗੇ ਐਡਰੈਸ ਸਾਰਾ ਨੋਟ ਕਰਕੇ ਚਾਹੇ ਤੁਸੀਂ ਮੈਂਬਰ ਬਣਨਾ ਚਾਹੋ ਨਾ ਚਾਹੇ ਕੋਈ ਕਾਪੀ ਲੈਣਾ ਚਾਹੋ ਨਿਓ ਤਾਂ ਉਹ ਸਾਰਾਈ ਤੁਹਾਨੂੰ ਇਸ ਵਰਤੀ ਦੇ ਲਈ ਜੋ ਵੀ ਤੁਹਾਨੂੰ ਮਦਦ ਦੇਈਏ ਉਹ ਵੀ ਇਸ ਵਾਰੀ ਤੁਸੀਂ ਸਹਿਯੋਗ ਦਿਓ ਪਾਸਪੋਰਟ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਸਾਡੇ ਭੈਣ ਭਰਾ ਦੇ ਜਿਹੜੇ ਸਾਡੇ ਸਤਿਕਾਰਯੋਗ ਬੀਬੀ ਸਾਡੀਆਂ ਮਾਵਾ ਪੈੜਾ ਸਾਰਿਆਂ ਨੂੰ ਬੇਨਤੀ ਕਰਦਾ ਮੈਂ